ਇਹ ਇੱਕ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਦਾ ਬਹੁਤ ਵੱਡਾ ਮਸਲਾ ਹੈ। ਸਾਡੇ ਧਰਤੀ ਹੇਠਲਾ ਸਾਰਾ ਪਾਣੀ, ਜੋ ਸਾਨੂੰ ਸਾਇੰਟਿਸਟ ਸਾਡੇ ਕਹਿੰਦੇ ਨੇ, ਜੋ ਸਾਨੂੰ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਕਿਹਾ ਕਿ ਉਹ ਅਗਲੇ 15 ਕੁ ਸਾਲਾਂ 'ਚ ਸਾਰੇ ਦਾ ਸਾਰਾ ਤਿੰਨਾਂ ਪੱਤਣਾਂ ਦਾ ਪਾਣੀ ਖਤਮ ਹੋ ਜਾਣਾ। ਤੇ ਉਸ ਪਾਣੀ ਖਤਮ ਹੋਣ ਦੀ ਇੱਕ ਬਹੁਤ ਵੱਡੀ ਵਜ੍ਹਾ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਹੈ, ਕਿਉਂਕਿ ਝੋਨਾ ਜਿਹੜਾ ਹੈਗਾ ਪੰਜਾਬ ਦੀ ਨੇਟਿਵ ਫਸਲ ਨਹੀਂ, ਇੱਥੋਂ ਦੀ ਲੋਕਲ ਫਸਲ ਨਹੀਂ। ਇਹ ਬਾਹਰੋਂ ਆਣ ਕੇ ਤੇ 1980 ਦੇ ਵਿੱਚ ਇਹ ਬਹੁਤ ਵੱਡੇ ਲੈਵਲ ਤੇ ਲੱਗਣੀ ਸ਼ੁਰੂ ਹੋਈ ਹੈ। ਤੇ ਉਸ ਕਰਕੇ ਧਰਤੀ ਦਾ ਪਾਣੀ ਬਹੁਤ ਥੱਲੇ ਚਲਾ ਗਿਆ। ਤੇ ਪਾਣੀ ਨੂੰ ਰੋਕਣ ਵਾਸਤੇ, ਤਾਂ ਕਿ ਅੱਗੇ ਹੋਰ ਜ਼ਿਆਦਾ ਥੱਲੇ ਨਾ ਜਾਵੇ, ਸਗੋਂ ਧਰਤੀ ਦੇ ਵਿੱਚ ਪਾਣੀ ਉੱਪਰ ਆਵੇ, ਉਸ ਵਾਸਤੇ ਅਲੱਗ-ਅਲੱਗ ਸਾਇੰਟਿਸਟ ਜਿਹੜੇ ਨੇ ਉਹ ਅਲੱਗ-ਅਲੱਗ ਵਿਧੀਆਂ ਅਖਤਿਆਰ ਕਰ ਰਹੇ ਨੇ। ਅੱਜ ਦੀ ਵਿਧੀ ਜਿਹੜੀ ਹੈ SRB, ਇਹਨੂੰ seeding of rice on beds, ਇਹ ਇੱਕ ਵਿਧੀ ਬਣਾਈ ਹੈ। ਅਸੀਂ ਐਤਕੀ ਪੰਜਾਬ ਦੇ ਵਿੱਚ ਕੋਈ 100 ਕੁ ਏਕੜ ਦੇ ਵਿੱਚ ਇਹ ਅਲੱਗ-ਅਲੱਗ ਫਸਲਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਖੇਤਾਂ ਦੇ ਵਿੱਚ ਇਹਨੂੰ ਬੀਜ ਰਹੇ ਹਾਂ। ਤੇ ਇਹਦਾ ਮਤਲਬ ਇਹ ਹੈ ਕਿ ਇਹ ਜਦੋਂ ਵੱਟਾਂ ਦੇ ਉੱਤੇ ਝੋਨਾ ਹੋਏਗਾ ਤਾਂ ਇਹਦੇ 'ਚ 4 ਕੁ ਕਿਲੋ ਵਜ਼ਨ ਪੈਂਦਾ, ਸੀਡ ਪੈਂਦਾ ਹੈਗਾ। ਤੇ ਉਸ ਤੋਂ ਬਾਅਦ ਸਿਰਫ ਪਾਣੀ ਤੁਸੀਂ ਵੱਟਾਂ ਦੇ ਵਿੱਚ ਹੀ ਦੇਣਾ, ਜਿਹੜਾ ਕਿ ਖੇਤ ਦਾ ਇੱਕ ਤਿਹਾਈ ਹਿੱਸਾ ਰਹਿ ਜਾਂਦੀਆਂ ਨੇ। ਤੇ ਜਦੋਂ ਤੁਸੀਂ ਵੱਟਾਂ ਦੇ ਵਿੱਚ ਪਾਣੀ ਦਿੰਦੇ ਹੋ ਤਾਂ ਉਹਦੇ ਨਾਲ ਕਿਉਂਕਿ ਕੱਦੂ ਨਹੀਂ ਕਰਨਾ, ਕਿਉਂਕਿ ਲੇਬਰ ਦੀ ਲੋੜ ਨਹੀਂ, ਸੋ ਕਿਸਾਨ ਵਾਸਤੇ ਬਹੁਤ ਵਧੀਆ ਚੀਜ਼ ਬਣ ਕੇ ਰਹਿ ਜਾਂਦੀ ਹੈ। ਤੇ ਨਾਲ ਦੀ ਨਾਲ ਪਾਣੀ ਇਹਦੇ 'ਚ ਬਹੁਤ ਘੱਟ ਲੱਗਦਾ ਤੇ ਸਾਨੂੰ ਆਸ ਹੈ ਕਿ ਝਾੜ ਵੀ ਇਹਦਾ ਵਧੀਆ ਹੋਏਗਾ। ਅਸੀਂ ਇਸ ਸਾਲ ਇਹਦੇ ਤਜਰਬੇ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ 1 ਸਾਲ 'ਚ ਜਾਂ 2 ਸਾਲਾਂ 'ਚ ਇਸ ਟੈਕਨੋਲੋਜੀ ਨੂੰ ਪਰਫੈਕਟ ਕਰ ਲਾਂਗੇ। ਧੰਨਵਾਦ।